ਸਾਡੇ ਜੀਜਾ ਜੀ ਦੇ ਸਾਡੇ ਵੱਡੇ। ਬਹੁਤ ਬਹੁਤ ਧੰਨਵਾਦ। ਵਾਹ ਵਾਹ ਵਾਹ, ਸਤਨਾਮ ਦਾ। ਸ਼ਾਬਾਸ਼, ਸ਼ਾਬਾਸ਼, ਖੇਡਿਆ ਕਰੋ, ਬਹੁਤ ਵਧੀਆ ਕੰਮ ਹੈ।
ਤੁਸੀਂ ਦੇਖ ਰਹੇ ਹੋ Real News 47। ਇਸ ਵੇਲੇ ਮੌਜੂਦ ਅਸੀਂ S M S S M global school ਵਿੱਚ, ਜਿੱਥੇ ਕਿ ਅੱਜ ਇਹ ਬੇਸਬਾਲ ਤੇ ਅ, ਹੋਰ ਗੇਮਾਂ ਕੀਤੀਆਂ ਜਾਂਦੀਆਂ। ਇਸ ਸਕੂਲ ਵੱਲੋਂ ਕਈ ਪਲੇਅਰ ਪੈਦਾ ਕੀਤੇ ਗਏ, ਜਿਨ੍ਹਾਂ ਨੂੰ ਇਹ ਖੇਡਾਂ ਦੇ ਆਧਾਰ ਤੇ ਇਹ ਨੌਕਰੀਆਂ ਵੀ ਮਿਲੀਆਂ, ਸਰਕਾਰੀ ਨੌਕਰੀਆਂ ਮਿਲੀਆਂ। ਅੱਜ ਉਹ ਚੰਗੀਆਂ ਪੋਜੀਸ਼ਨਾਂ ਤੇ ਇਹ ਕੰਮ ਕਰ ਰਹੇ ਨੇ। ਤੇ ਇਸ ਵੇਲੇ ਸਾਡੇ ਨਾਲ ਜਿਹੜੇ ਬੇਸ ਬੇਸਬਾਲ ਗੇਮ ਚੱਲ ਰਹੀ ਹੈ, ਇਹ ਸੌਫਟਬਾਲ ਗੇਮ ਚੱਲ ਰਹੀ ਹੈ, ਇਹਦੇ ਕੋਚ ਵੀ ਮੌਜੂਦ ਨੇ। ਇਹਨਾਂ ਨਾਲ ਪਹਿਲਾਂ ਜਾਣਕਾਰੀ ਲੈ ਲੈਂਦੇ ਹਾਂ ਕਿ ਗੇਮ ਹੁੰਦੀ ਕੀ ਹੈ ਤੇ ਕਿਵੇਂ ਖੇਡੀ ਜਾਂਦੀ ਹੈ। ਅਹ ਸਰ, ਕਿਵੇਂ ਗੇਮ ਖੇਡੀ ਜਾਂਦੀ ਹੈ ਇਹ?
ਸਰ, ਇਹ ਗੇਮ ਆਪਣਾ ਸਭ ਸਭ ਤੋਂ ਪਹਿਲੇ ਅਮਰੀਕਾ, ਕੈਨੇਡਾ ਤੋਂ ਚੱਲਦੀ ਹੈ ਜੀ। ਸਾਡੇ ਇੰਡੀਆ 'ਚ ਉੱਨੀ ਸੌ ਸਤਾਸੀ ਤੋਂ ਚੱਲ ਰਹੀ ਹੈ। ਉੱਨੀ ਸੌ ਸਤਾਸੀ ਦਸ਼ਰਥ ਮਤ ਮਹਿਲਾ ਸੀ, ਮਹਿਤਾ ਜੀ ਸੀਗੇ, ਉਹ ਇੰਡੀਆ 'ਚ ਗੇਮ ਲੈ ਕੇ ਆਏ ਸੀਗੇ। ਹੁਣ ਸਾਡੇ ਪੰਜਾਬ ਦੇ ਵਿੱਚ ਇਹਨੂੰ ਡਿਵੈਲਪ ਹੋਏ ਨੂੰ ਪ- ਵੀਹ ਤੋਂ ਪੱਚੀ ਸਾਲ ਹੋ ਗਏ ਨੇ। ਮੈਂ as a softball coach Punjab Sports Department 'ਚ ਕੰਮ ਕਰ ਰਿਹਾ। ਮੇਰੇ ਨਾਲ ਦੇ ਹੁਣ ਹੋਰ ਵੀ ਛੇ ਕੋਚਿਸ ਜੁਆਇਨ ਕੀਤੇ ਨੇ ਜੀ ਪੰਜਾਬ ਸਪੋਰਟਸ ਡਿਪਾਰਟਮੈਂਟ 'ਚ। ਸਾਡੇ ਜਿਹੜੇ ਬੱਚੇ ਨੇ, ਬਹੁਤ ਜ਼ਿਆਦਾ ਨੌਕਰੀਆਂ ਲੈ ਚੁੱਕੇ ਨੇ, ਵੱਡੇ ਵੱਡੇ ਪੋਸਟਾਂ ਤੇ ਨੇ ਜੀ।
ਪੰਜਾਬ ਦੇ ਉੱਪਰ ਇੱਕ ਧੱਬਾ ਲੱਗਾ ਹੋਇਆ ਹੈ, ਜਿਹੜਾ ਕਿ ਆਮ ਅਹ, ਰਾਜਨੀਤਿਕ ਵਿਅਕਤੀ ਕਹਿੰਦੇ ਆ ਕਿ ਹੋਰ ਸਰਕਾਰਾਂ ਕਹਿੰਦੀਆਂ ਕਿ ਨਸ਼ੇ ਦੇ ਵਿੱਚ ਨੌਜਵਾਨ, ਕੀ ਹੈ ਇਹੋ ਜਿਹੀ ਕੋਈ ਗੱਲਬਾਤ?
ਨਹੀਂ ਜੀ, ਜਿਹੜੇ ਬੱਚੇ ਸਾਡੀ ਗੇਮ ਨਾਲ ਜੁੜ ਜਾਂਦੇ ਨੇ, ਜਿਹੜੇ ਬੱਚੇ ਅਸੀਂ ਸਪੋਰਟਸ 'ਚ ਲੈਂਦੇ ਆ, ਐਸੇ ਕਰਕੇ ਲੈ ਕੇ ਆਈਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਮੋਬਾਈਲਾਂ ਤੋਂ ਦੂਰ ਰਹਿਣ, ਗਰਾਊਂਡਾਂ 'ਚ ਆਉਣ, ਆਪਣੇ ਫਿਜ਼ੀਕ ਠੀਕ ਕਰਨ, ਸਾਡੇ ਨਾਲ ਗੇਮ ਨਾਲ ਜੁੜਨ, ਜੌਬਸ ਪਾਉਣ, ਆਪਣੇ ਘਰ ਦੀਆਂ ਤਰੱਕੀਆਂ ਕਰਨ।
ਇਹ ਗੇਮ ਖੇਡ ਕੇ ਕਿੱਦਾਂ ਕਿੱਦਾਂ ਦੀ ਜੋਬ ਮਿਲਦੀ ਹੈ ਜੀ?
ਸਰ,
ਕਿਸ ਕਿਸ ਜੋਬ ਦੇ ਵਿੱਚ ਜਾ ਸਕਦਾ ਬੰਦਾ?
ਪੰਜਾਬ ਦੇ ਵਿੱਚ ਸਰ ਤਿੰਨ ਪਰਸੈਂਟ ਕੋਟਾ ਜੀ, ਹਰ ਜੌਬ ਦੇ ਵਿੱਚ ਸਪੋਰਟਸ ਕੋਟਾ।
ਠੀਕ ਹੈ।
ਜਿਹੜਾ ਬੱਚਾ ਨੈਸ਼ਨਲ ਮੈਡਲ ਲੈ ਕੇ ਆਂਦਾ, ਇੰਟਰਨੈਸ਼ਨਲ ਮੈਡਲ ਲੈ ਕੇ ਆਂਦਾ, ਹੁਣ ਤੇ ਪੰਜਾਬ ਸਰਕਾਰ ਨੇ ਜੀ ਹੋਰ ਵਧੀਆ ਕਰਤਾ ਕਿ ਉਹਨਾਂ ਨੂੰ ਆਊਟਸਟੈਂਡਿੰਗ ਸਪੋਰਟਸ ਪਰਸਨ ਦੇ ਵਿੱਚ ਵੀ ਭਰਤੀ ਦੇਣੀ ਸ਼ੁਰੂ ਕਰਤੀ ਹੈ। ਹੁਣ ਇਹ ਰੀਸੈਂਟਲੀ ਸਰਕਾਰ ਨੇ ਪੈਂਤੀ ਪੋਸਟਾਂ ਦਿੱਤੀਆਂ ਜੀ ਆਊਟਸਟੈਂਡਿੰਗ ਸਪੋਰਟਸ ਪਰਸਨਸ ਨੂੰ। ਉਸ ਦੇ ਵਿੱਚ ਸਾਫਟਬਾਲ ਗੇਮ ਤੇ ਪੰਜ ਲੜਕੀਆਂ ਨੂੰ ਜੌਬ ਮਿਲੀ ਹੈ ਜੀ ਐਜ਼ ਏ ਕੋਚ, ਜਿਹੜੇ ਸਾਡੇ ਪੰਜਾਬ 'ਚ ਵਰਕ ਕਰ ਰਹੇ ਨੇ। ਹਰ ਗੇਮ ਦੇ ਹਰ ਅ, ਜਿਹੜੀ ਜੌਬ ਹੈ, ਉਹਦੇ ਵਿੱਚ ਤਿੰਨ ਪਰਸੈਂਟ ਕੋਟੇ ਦੇ ਅਕੋਰਡਿੰਗ ਸਾਰੇ ਬੱਚਿਆਂ ਨੂੰ ਜੌਬ ਮਿਲਦੀ ਹੈ।
ਕੋਈ ਅਹ, ਸ਼ਾਹੂਕਾਰ ਪਰਿਵਾਰਾਂ ਦੇ ਮਤਲਬ ਇਹ ਗੇਮਾਂ ਚ ਆਉਂਦੇ ਆ ਜਾਂ ਕੋਈ ਗਰੀਬ ਪਰਿਵਾਰਾਂ ਦੇ ਬੱਚੇ ਵੀ ਇੰਨੇ ਆਉਂਦੇ ਆ, ਜਾਂ ਉਹਨਾਂ ਨੂੰ ਸਰਕਾਰ ਵੱਲੋਂ ਕੀ ਮਦਦ ਦਿੱਤੀ ਜਾਂਦੀ ਹੈ?
ਸਰ ਦੇਖੋ, ਸ਼ਾਹੂਕਾਰਾਂ ਦੇ ਬੱਚੇ ਵੀ ਖੇਡਦੇ ਨੇ, ਆਪਾਂ ਇਹ ਨਹੀਂ ਕਹਿ ਸਕਦੇ ਸ਼ਾਹੂ, ਜਿਹੜਾ ਬੱਚਾ ਗਰਾਊਂਡ 'ਚ ਆ ਗਿਆ।
ਕਈ ਵਾਰ ਹੁੰਦਾ ਨਾ ਸਿਫਾਰਸ਼ੀ ਉਹ ਲਾਗੇ ਸਿਫਾਰਿਸ਼ ਉਹੀ ਪਾ ਸਕਦਾ ਜਿਹੜਾ ਬਹੁਤ ਪਾਵਰਫੁਲ ਹੈ।
ਨਹੀਂ ਜੀ, ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਜਿਹੜਾ ਬੱਚਾ ਗਰਾਊਂਡ 'ਚ ਆਏਗਾ, ਵਰਕ ਕਰੇਗਾ, ਉਹੀ ਅੱਗੇ ਨੈਸ਼ਨਲ ਖੇਡੇਗਾ ਜੀ, ਉਹੀ ਜੌਬ ਪਾਏਗਾ।
ਤੇ ਸਰਕਾਰ ਵੱਲੋਂ ਕੀ ਮਦਦ ਕੀਤੀ ਜਾਂਦੀ
ਸਰਕਾਰ ਵੱਲੋਂ ਬੱਚਿਆਂ ਨੂੰ ਬਹੁਤ ਮਦਦ ਕੀਤੀ ਜਾ ਰਹੀ ਹੈ। ਇਸ ਵੇਲੇ ਉਹਨਾਂ ਨੂੰ ਬੱਚਿਆਂ ਨੂੰ ਸਟਾਈਫਨ ਦਿੱਤਾ ਜਾ ਰਿਹਾ ਸਾਲ ਦੇ ਵਾਸਤੇ, ਉਹਨਾਂ ਨੂੰ ਮਿਹਨਤ ਕਰਨ ਦਾ ਖਰਚਾ ਦਿੱਤਾ ਜਾ ਰਿਹਾ। ਫਿਰ ਜਦੋਂ ਨੈਸ਼ਨਲ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ ਜੀ, ਕਿੱਟਾਂ ਦਿੱਤੀਆਂ ਜਾ ਰਹੀਆਂ। ਪੰਜਾਬ ਸਪੋਰਟਸ ਡਿਪਾਰਟਮੈਂਟ ਬਹੁਤ ਹੈਲਪ ਕਰ ਰਿਹਾ ਜੀ ਬੱਚਿਆਂ ਦੀ ਸਪੋਰਟਸ ਨੂੰ ਪ੍ਰਮੋਟ ਕਰਨ ਵਿੱਚ।
ਹੈ? ਜਿਵੇਂ ਕਿ ਇਹਨਾਂ ਦੱਸਿਆ ਕਿ ਸਰਕਾਰ ਵੱਲੋਂ ਜਿਹੜਾ ਗੇਮਾਂ ਨੂੰ ਪ੍ਰਮੋਟ ਕਰਨ ਲਈ ਤੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਇਹ ਕੰਮ ਕੀਤਾ ਜਾ ਰਿਹਾ, ਜਿਵੇਂ ਕਿ ਕਈ ਤਰ੍ਹਾਂ ਦੀਆਂ ਸਕੀਮਾਂ ਵੀ ਚਲਾਈਆਂ ਗਈਆਂ ਤੇ ਸਰਕਾਰ ਵੱਲੋਂ ਬੱਚਿਆਂ ਨੂੰ ਇਹ ਜਿਹੜਾ ਇਹ ਖਰਚਾ ਵੀ ਦਿੱਤਾ ਜਾਂਦਾ। ਕਮਲਜੀਤ ਜੀ, ਕਿਵੇਂ ਲੱਗ ਰਹੀ ਹੈ ਲੱਗਦਾ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹਰ ਵਾਰੀ?
ਪਹਿਲਾਂ ਤਾਂ ਮੈਂ ਅ, ਧੰਨਵਾਦੀ ਹਾਂ ਸਾਡੀ ਪੰਜਾਬ ਸਾਫਟਬਾਲ ਐਸੋਸੀਏਸ਼ਨ ਦਾ। ਉਹਨਾਂ ਦੇ ਸਕੱਤਰ ਸਾਹਿਬ ਸਾਡੇ ਕੋਲ ਹਾਜ਼ਰ ਨੇ ਜੀ। ਉਹਨਾਂ ਦੀ ਦੇਖ ਰੇਖ 'ਚ ਟੂਰਨਾਮੈਂਟ ਹੋ ਰਿਹਾ ਕਿ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ, ਅਸੀਂ ਇਹ ਹੋਸਟ ਕਰ ਰਹੇ ਹਾਂ। ਇੱਥੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਟੀਮਾਂ ਜਿਹੜੀਆਂ ਲੜਕੇ ਲੜਕੀਆਂ ਦੀਆਂ ਪਹੁੰਚੀਆਂ। ਲੜਕੀਆਂ ਦਾ ਫਾਈਨਲ ਹੋ ਚੁੱਕਿਆ ਔਰ ਲੜਕਿਆਂ ਦਾ ਅੱਜ ਫਾਈਨਲ ਜਿਹੜਾ ਹੈਗਾ ਉਹ ਹੋਣਾ। ਤਾਂ ਅਸੀਂ ਲਗਭਗ ਪੰਦਰਾਂ ਸਾਲ ਹੋ ਗਏ ਇਹਨਾਂ ਗੇਮਾਂ ਦੇ ਨਾਲ ਜੁੜਿਆ ਹੋਇਆਂ ਨੂੰ ਔਰ ਬਹੁਤ ਜਿਹੜਾ ਹੈਗਾ ਇੱਕ ਆਨੰਦ ਆਉਂਦਾ ਜੀ ਜਦੋਂ ਬੱਚੇ ਖੇਡਦੇ ਨੇ। ਖੇਡਦਿਆਂ ਨੂੰ ਦੇਖ ਕੇ, ਜਿਵੇਂ ਆਪਾਂ ਹੁਣ ਤੁਸੀਂ ਗੱਲ ਕੀਤੀ ਵੀ ਨਸ਼ਿਆਂ ਤੋਂ ਦੂਰ ਕਰਨ ਦਾ ਇੱਕੋ ਹੀ ਤਰੀਕਾ ਹੈਗਾ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨਾ, ਮੋਬਾਈਲ ਤੋਂ, ਨਸ਼ੇ ਤੋਂ ਦੂਰ ਕਰਨਾ। ਤਾਂ ਬੱਚੇ ਜਦੋਂ ਖੇਡਦੇ ਨੇ, ਮਿਹਨਤ ਕਰਦੇ ਨੇ, ਤਾਂ ਬੜਾ ਆਨੰਦ ਆਉਂਦਾ ਵੀ ਨਾਲ ਨਾਲ ਸਕੂਲ ਦੇ ਨਾਲ ਨਾਲ ਸਾਡਾ ਇਹ ਏਮ ਆ ਕਿ ਅਸੀਂ ਇਹਨਾਂ ਨੂੰ ਗੇਮ ਨੂੰ ਹੋਰ ਪ੍ਰਮੋਟ ਕਰੀਏ, ਗੇਮ ਵਾਲੇ ਪਾਸੇ ਜੋੜ ਕੇ।
ਸਕੂਲ 'ਚ ਕਿਹੜੀਆਂ-ਕਿਹੜੀਆਂ ਗੇਮਾਂ ਸਿਖਾਈਆਂ ਜਾਂਦੀਆਂ ਤੇ ਕਿਹੜੀਆਂ-ਕਿਹੜੀਆਂ ਗੇਮਾਂ ਦੇ ਤਹਿਤ ਬੱਚੇ ਨੌਕਰੀਆਂ ਲੈ ਚੁੱਕੇ ਆ?
ਅਸੀਂ ਜੀ ਦੇਖੋ, ਆਪਾਂ ਸਾਰੀਆਂ ਗੇਮਾਂ ਨੂੰ ਅਡਾਪਟ ਨਹੀਂ ਕਰ ਸਕਦੇ। ਅਸੀਂ ਮੇਨ ਸਾਡੇ ਕੋਲੇ ਸਾਫਟਬਾਲ ਤੇ ਬੇਸਬਾਲ ਦੋਨੋਂ ਹੀ ਗੇਮਾਂ ਨੂੰ ਅਸੀਂ ਅਡਾਪਟ ਕੀਤਾ। ਇਹਦੇ 'ਚ ਹਰ ਸਾਲ ਹੀ ਬੱਚੇ ਆਪਣੇ ਨੈਸ਼ਨਲ ਤੱਕ ਜਿਹੜੇ ਮੈਡਲ ਹਾਸਲ ਕਰਦੇ ਆ ਔਰ ਉਹਨਾਂ ਨੂੰ ਹੁਣ ਸਰਕਾਰ ਵੱਲੋਂ ਕੈਸ਼ ਪ੍ਰਾਈਜ਼ ਜਿਹੜਾ ਹੈਗਾ ਉਹ ਜਿਵੇਂ ਅ, ਅੱਗੇ ਲੱਖ ਲੱਖ ਤੋਂ ਉੱਪਰ ਬੱਚਿਆਂ ਦੇ ਖਾਤਿਆਂ 'ਚ ਆਇਆ ਜਿਹੜੇ ਨੈਸ਼ਨਲ ਵਿਨਰ ਸੀਗੇ, ਤਾਂ ਉਹ ਆ ਰਿਹਾ। ਔਰ ਉਹਦੇ ਨਾਲ ਨਾਲ ਜਿਹੜੇ ਬੱਚੇ ਆ ਹੁਣ ਐਮਬੀਬੀਐਸ ਦੇ ਵਿੱਚ ਮੇਰਾ ਬੇਟਾ ਵੀ ਸਿਲੈਕਟ ਹੋਇਆ ਜੀ, ਹੁਣ ਵੀ ਖੇਡ ਰਿਹਾ ਉਹ ਜਿਹੜਾ ਹੈਗਾ ਸਪੋਰਟਸ ਦੇ ਆਧਾਰ ਤੇ। ਔਰ ਬਹੁਤ ਸਾਰੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਉਹ ਸਾਫਟਬਾਲ ਵਾਲੇ ਬੱਚੇ ਜਿਹੜੇ ਹੈਗੇ, ਬੇਸਬਾਲ ਵਾਲੇ, ਉਹ ਨੌਕਰੀਆਂ ਜਿਹੜੇ ਹਾਸਲ ਕਰ ਰਹੇ ਨੇ।
ਹਾਂ, ਦੇਖੋ, ਇਹ ਗੇਮ ਜਿਹੜੀ ਹੈਗੀ ਹੈ ਅਮਰੀਕਾ ਤੋਂ ਚੱਲੀ ਤੇ ਅੱਜ ਪੰਜਾਬ ਦੇ ਵਿੱਚ ਇੱਥੇ ਖੇਡੀ ਜਾ ਰਹੀ, ਹਿੰਦੁਸਤਾਨ ਦੇ ਵਿੱਚ। ਤੇ ਇਹ ਜੀਰਾ ਇੱਕ ਤਹਿਸੀਲ ਹੈ, ਛੋਟਾ ਜਿਹਾ ਛੋਟੀ ਤਹਿਸੀਲ ਹੈ ਤੇ ਇਹਦੇ ਵਿੱਚ ਇਹ ਗਰਾਊਂਡ ਸਕੂਲ ਹੈ ਜਿਹੜਾ ਐਸ ਐਸ ਐਮ, ਇਹਦੇ ਵਿੱਚ ਤੇ ਸਕੂਲ ਦੇ ਵਿੱਚ ਅਡਾਪਟ ਕੀਤੀ ਗਈ ਹੈ ਜਿਹੜੀ ਗੇਮ ਇਹ। ਹੋਰ ਕੋਚ ਸਾਹਿਬ ਵੀ ਕੀ, ਸੈਕਟਰੀ ਸਾਹਿਬ, ਸਕੱਤਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜਿਹੜੀ ਸਾਫਟਬਾਲ ਗੇਮ ਆ, ਐਕਚੁਅਲੀ ਇਹ ਅਮਰੀਕਨ ਗੇਮ ਆ। ਉਸ ਤੋਂ ਬਾਅਦ ਹੁਣ ਇੰਡੀਆ ਦੇ ਵਿੱਚ ਇਹ ਗੇਮ ਚੱਲ ਰਹੀ ਆ। ਸਾਡੇ ਬੱਚੇ ਚੰਗੀਆਂ ਚੰਗੀਆਂ ਪੋਸਟਾਂ ਤੇ ਗਏ ਨੇ ਸਾਫਟਬਾਲ ਜਿਹੜੇ ਖੇਡਦੇ ਨੇ, ਪੀਸੀਐਸ ਸਿਲੈਕਟ ਹੋਏ ਨੇ। ਖੁਦ ਮੇਰੀ ਬੇਟੀ ਐਕਸਾਈਜ਼ ਦੇ ਵਿੱਚ ਇੰਸਪੈਕਟਰ ਸਿਲੈਕਟ ਹੋਈ ਆ ਸਪੋਰਟਸ ਕੋਟੇ ਦੇ ਬੇਸ ਤੇ। ਤੇ ਇਸ ਡਿਸਟ੍ਰਿਕਟ ਦੇ ਵਿੱਚ ਸਰਦਾਰ ਕਮਲਜੀਤ ਸਿੰਘ ਖੜੇ ਨੇ, ਇਹ ਇਹਨਾਂ ਦੀ ਬਹੁਤ ਦੇਣ ਆ ਇਹ ਸਾਫਟਬਾਲ ਨੂੰ। ਇਹ ਜਿਹੜਾ ਕੰਪੀਟੀਸ਼ਨ ਸਾਡਾ ਚੱਲ ਰਿਹਾ, ਤੇਤੀਵੀਂ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਚੱਲ ਰਹੀ ਆ ਪੰਜਾਬ ਦੀ, ਤੇ ਇਹਦੇ ਵਿੱਚੋਂ ਸਾਡੇ ਹੁਣ ਬੱਚੇ ਸਿਲੈਕਟ ਹੋ ਕੇ ਸੰਤਾਲੀਵੀਂ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਹੋ ਰਹੀ ਆ ਵੈਸਟ ਬੰਗਾਲ ਦੇ ਵਿੱਚ, ਆਪਣੇ ਦੱਤਾ ਪੁਲੀਆ, ਅ, ਉਹ ਦੱਤਾ ਪੁਲੀਆ, ਉੱਥੇ ਸਾਡੇ ਬੱਚੇ ਇਸ ਇੱਥੋਂ ਸਿਲੈਕਟ ਹੋ ਕੇ ਹੁਣ ਨੈਸ਼ਨਲ ਲਈ ਜਾਣਗੇ। ਤਕਰੀਬਨ ਹਰ ਸਾਲ ਸਾਡੇ ਸੌਫਟਬਾਲ ਜਿਹੜੀ ਗੇਮ ਆ, ਇਹਦੀ ਪੋਜੀਸ਼ਨ ਨੈਸ਼ਨਲ ਦੇ ਵਿੱਚੋਂ ਕੋਈ ਨਾ ਕੋਈ ਜ਼ਰੂਰ ਆਉਂਦੀ ਆ। ਪਿੱਛੇ ਅ, ਆਪਣੇ ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ ਸੀਗੀਆਂ ਸਪੋਰਟਸ ਕੋਟੇ ਦੀਆਂ, ਉਹਦੇ ਵਿੱਚ ਇੱਕ ਸੌ ਪੱਚੀ ਪੋਸਟਾਂ ਸੀ, ਜਿਹਦੇ ਵਿੱਚੋਂ ਸਤਾਰਾਂ ਬੱਚੇ ਸਾਡੇ ਸੌਫਟਬਾਲ ਦੇ ਸਿਲੈਕਟ ਹੋਏ ਨੇ। ਉਹ ਕੁਝ ਸੀਗੇ ਕੋਈ ਟੈਕਨੀਕਲੀ ਪ੍ਰੋਬਲਮਸ, ਉਹਦੇ ਕਰਕੇ ਆਰਡਰ ਨਹੀਂ ਮਿਲੇ। ਹੁਣ ਉਹ ਬੱਚਿਆਂ ਨੂੰ ਆਰਡਰ ਵੀ ਮਿਲ ਰਹੇ ਨੇ, ਉਹ ਜੁਆਇਨ ਕਰ ਰਹੇ ਨੇ।
ਕੋਈ ਫਿਰ ਦੁਬਾਰਾ ਗੱਲ ਇਹੀ ਕਰਨ ਲੱਗਾ ਕਿ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਤਾਂ ਨਹੀਂ ਰੱਖਿਆ ਜਾਂਦਾਗਾ ਕਿਸੇ ਨਾਲ, ਇਹ ਹਾਂ ਵੀ ਇੱਥੇ ਗੇਮਾਂ ਇੱਥੇ ਹੁੰਦੀਆਂ ਪਈਆਂ ਤੇ ਇੱਥੋਂ ਦੀ ਟੀਮ ਦੇ ਜ਼ਿਆਦਾ ਬੱਚੇ ਜਿਹੜੇ ਸਿਲੈਕਟ ਕੀਤੇ ਜਾਣ ਜਾਂ ਪਾਸੇ ਦੇ ਘੱਟ ਕੀਤੇ ਜਾਣ, ਕੋਈ ਇਹੋ ਜਿਹਾ ਮਤਭੇਦ ਤਾਂ ਨਹੀਂ?
ਨਹੀਂ ਜੀ, ਉਹਦੇ ਵਿੱਚ ਅਸੀਂ ਜਦੋਂ ਹੁਣ ਸਿਲੈਕਸ਼ਨ ਕਮੇਟੀ ਬਣਾ ਦਿੰਦੇ ਆ, ਉਹ ਇਹ ਨਹੀਂ ਹੈਗਾ ਵੀ ਉਹ ਇਕੱਲੇ ਫਿਰੋਜ਼ਪੁਰ ਵਾਲੇ ਹੀ ਬੱਚੇ ਸਿਲੈਕਟ ਕਰਨਗੇ। ਅਸੀਂ ਸਾਰੇ ਡਿਸਟ੍ਰਿਕਾਂ ਦੇ ਵਿੱਚੋਂ ਕੋਚਿਸ ਨੇ ਜਿਹੜੇ, ਉਹਨਾਂ ਦੀਆਂ ਡਿਊਟੀਆਂ ਲਾ ਦਿੰਦੇ ਆ, ਇੱਕ ਸਿਲੈਕਸ਼ਨ ਕਮੇਟੀ ਬਣ ਜਾਂਦੀ ਆ। ਉਹ ਫਿਰ ਇੱਥੇ ਵਾਚ ਕਰਦੇ ਨੇ ਜਦੋਂ ਕੰਪੀਟੀਸ਼ਨ ਚੱਲਦੇ ਨੇ। ਉਹ ਜਿਹੜੇ ਬੱਚੇ ਵਧੀਆ ਪਲੇਅਰ ਹੁੰਦੇ ਨੇ, ਉਹ ਉਹਨਾਂ ਨੂੰ ਉਹ ਜਿਹੜੇ ਸਿਲੈਕਟਰ ਨੇ ਉਹ ਸਿਲੈਕਟ ਕਰਦੇ ਨੇ, ਫਿਰ ਉਸ ਤੋਂ ਬਾਅਦ ਟੀਮ ਬਣਦੀ ਆ।
ਇਹ ਪਹਿਲੀਆਂ ਸਰਕਾਰਾਂ ਨੇ ਵੀ ਇਹ ਕੰਮ ਕੀਤੇ ਸੀਗੇ ਜਾਂ ਇਸੇ ਸਰਕਾਰ 'ਚ ਹੀ ਹੋ ਰਿਹਾ?
ਨਹੀਂ, ਪਹਿਲੀਆਂ ਸਰਕਾਰਾਂ ਨੇ ਵੀ ਕੀਤੇ ਨੇ ਜੀ। ਜਿਹੜੀਆਂ ਪਹਿਲੀਆਂ ਪੋਸਟਾਂ ਨਿਕਲੀਆਂ ਸੀ, ਉਹ ਸੋਲਾਂ ਦੇ ਵਿੱਚ ਨਿਕਲੀਆਂ ਸੀ ਸਬ ਇੰਸਪੈਕਟਰ ਵਾਲੀਆਂ ਜੀ, ਤੇ ਹੁਣ ਇਹ ਸਰਕਾਰ ਵੀ ਕਰ ਰਹੀ ਆ। ਇਹ ਇਹਨਾਂ ਨੇ ਨਾਲ ਅਮ, ਖੇਡਾਂ ਬਦਲ ਪੰਜਾਬ ਦੀਆਂ ਵੀ ਚਲਾਈਆਂ ਨੇ ਅਹ ਸਰਕਾਰ ਨੇ, ਤੇ ਬਾਕੀ ਬੱਚਿਆਂ ਨੂੰ ਵਜ਼ੀਫੇ ਵੀ ਮਿਲ ਰਹੇ ਨੇ, ਕੈਸ਼ ਪ੍ਰਾਈਜ਼ ਮਿਲ ਰਹੇ ਨੇ ਬੱਚਿਆਂ ਨੂੰ, ਸਕਾਲਰਸ਼ਿਪਸ ਬਹੁਤ ਨੇ ਜਿਹੜੇ ਨੈਸ਼ਨਲ ਮੈਡਲਿਸਟ।
ਇਹ ਸਕਾਲਰਸ਼ਿਪ ਜਿਹੜੀ ਪਹਿਲੀ ਵਾਰ ਦਿੱਤੀ ਜਾ ਰਹੀ ਹੈ?
ਨਹੀਂ, ਇਹ ਪਹਿਲਾਂ ਵੀ ਪਹਿਲਾਂ ਵੀ ਮਿਲਦੀ ਸੀ।
ਠੀਕ ਹੈ।
ਪਹਿਲਾਂ ਘੱਟ ਸੀਗੀ, ਪਹਿਲਾਂ ਬਹੁਤ ਘੱਟ ਸੀ। ਪਹਿਲਾਂ ਤਾਂ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸੀਗੀ ਤੇ ਹੁਣ ਲੱਖ ਦੇ ਕਰੀਬ ਅਮ, ਚਲੇ ਗਈ ਆ ਜਿਹੜੀ ਸਕਾਲਰਸ਼ਿਪ ਆ।
ਅਹ ਜਿਵੇਂ ਕਿ ਬੱਚਿਆਂ ਦਾ ਭਵਿੱਖ ਸੁਧਾਰਨ ਲਈ ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਖੇਡਾਂ ਜ਼ਰੂਰੀ ਹੈ, ਉਸੇ ਤਰ੍ਹਾਂ ਅੱਡ ਅੱਡ ਅਹ, ਸਕੂਲਾਂ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਕਿ- ਖੇਡਾਂ ਕੀਤੀਆਂ ਜਾਂਦੀਆਂ, ਤੇ ਸਰਕਾ- ਸਰਕਾਰ ਵੱਲੋਂ ਜਿੱਥੇ ਅਹ, ਪਹਿਲੀਆਂ ਪਿਛਲੀਆਂ ਸਰਕਾਰਾਂ ਵੱਲੋਂ ਕੰਮ ਕੀਤਾ ਜਾ ਰਿਹਾ ਸੀਗਾ, ਉਹਦੇ 'ਚ ਸਕਾਲਰਸ਼ਿਪ ਬੱਚਿਆਂ ਨੂੰ ਘੱਟ ਦਿੱਤੀ ਜਾਂਦੀ, ਲੇਕਿਨ ਹੁਣ ਜਿਹੜੇ ਖਰਚੇ, ਜਿਵੇਂ ਮਹਿੰਗਾਈ ਵੱਧਦੀ ਜਾਂਦੀ ਹੈ, ਉਸ ਦੇ ਮੁਤਾਬਕ ਜਿਹੜੇ ਕਿ ਖਰਚੇ ਵੀ ਅਹ, ਵੱਧ ਦਿੱਤੇ ਜਾ ਰਹੇ ਨੇ। ਇਸ ਸਕੂਲ ਦੀ ਜਿਹੜੀ ਅਹ, ਬਹੁਤ ਵੱਡੀ ਦੇਣ ਹੈ, ਜਿਹੜੀਆਂ ਦੋ ਸਕੂ ਅਹ, ਗੇਮਾਂ ਜਿਹੜੀਆਂ ਇਹਨਾਂ ਨੇ ਅਡੋਪਟ ਕੀਤੀਆਂ, ਜਿਹੜੀਆਂ ਕਿ ਅਹ, ਬਾਹਰਲੀਆਂ ਵਿਦੇਸ਼ਾਂ ਤੋਂ ਚੱਲੀਆਂ ਤੇ ਇੱਥੇ ਪੰਜਾਬ ਵਿੱਚ ਆ ਕੇ ਹੁਣ ਰੁਕ ਗਈਆਂ। ਦੀਪਕ ਭਾਰਗਵ, Real News, ਜੀਰਾ।